ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ ਭਾਣਾ, ਭਾਣੇ ਪਿੰਡ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ। ਜਾਨਵਰ ਤੁਹਾਨੂੰ ਚਾਰ ਵਿਖਾਉਣੇ ਆ ਮਿੱਤਰੋ, ਤੇ ਚਾਰਾਂ ਜਾਨਵਰਾਂ ਦੇ ਵਿੱਚੋਂ ਇੱਕ ਦੁੱਧੋਂ ਡਰਾਈ ਗਾਂ ਹੋਊਗੀ, ਕੱਚੀ ਗਿਣ ਲਿਓ ਜਾਂ ਦੁੱਧੋਂ ਹਟੀ ਗਿਣ ਲਿਓ, ਤੁਹਾਡੇ ਤੇ ਡਿਪੈਂਡ ਹੋਊਗਾ। ਕੁਝ ਕੁ ਟਾਈਮ ਸੂਣ ਦਾ ਬਾਕੀ ਹੋਊਗਾ, ਰੇਟ ਵੱਛੀਆਂ ਵਾਲੇ ਦੇ ਵਿੱਚ ਮਿਲੂਗੀ। ਇੱਕ ਵੈੜ ਤੋਕੜ ਗੱਬਣ ਹੋਊਗੀ, ਚੈੱਕ ਪਾਸ ਮਿੱਤਰੋ, ਦੁੱਧ ਵੀ ਦਿੰਦੀ ਹੋਊਗੀ, ਗੱਬਣ ਵੀ ਹੋਊਗੀ, ਚੈੱਕ ਹੋਊਗੀ। ਇੱਕ ਝੋਟੀ ਗੱਬਣ ਚੈੱਕ ਪਾਸ ਹੋਊਗੀ ਅਸਰ ਮਿੱਤਰੋ, ਤੇ ਇੱਕ ਦੇ ਬਾਰੇ ਹਜੇ ਨਹੀਂ ਪਤਾ ਹੈ, ਉਹ ਵੀ ਗੱਬਣ ਆ ਪਰ ਉਹ ਹਜੇ ਚੈੱਕ 'ਚ ਨਹੀਂ ਆਉਂਦੀ। ਆਓ ਕਰਦੇ ਹਾਂ ਗੱਲਬਾਤ ਆਪਾਂ ਬਾਈ ਦੇ ਨਾਲ, ਸਾਰੀ ਜਾਣਕਾਰੀ ਲੈ ਕੇ ਦਿੰਦਾ ਤੁਹਾਨੂੰ ਮੈਂ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ।
ਕੀ ਹਾਲ ਆ ਵੱਡੇ ਬਾਈ?
ਵਧੀਆ ਵਧੀਆ, ਕਿਰਪਾ ਜੀ।
ਸਿਹਤਾਂ ਤੇ ਪਰਿਵਾਰ ਵੀਰੇ?
ਵਧੀਆ ਵਧੀਆ, ਕਿਰਪਾ।
ਉਦੋਂ ਗਾਂ ਵੇਖੀ ਸੀ ਲਾਲ ਫਿਰ ਉਹ?
ਹਾਂ, ਉਹ ਵਿਕ ਗਈ ਸੀ, ਵਿਕੀ ਤਾਂ ਇਹ ਵੀ ਸੀ, ਇਹਦਾ ਥੋੜਾ ਜਿਹਾ ਸਾਈ ਪਾ ਕੇ ਬੰਦੇ ਨੇ ਫੋਨ ਹੀ ਨਹੀਂ ਚੱਕਿਆ ਬਾਅਦ 'ਚ।
ਹਾਂ, ਆਹੀ ਗੱਲਾਂ ਮਾੜੀਆਂ, ਪਤਾ ਨਹੀਂ ਕਾਹਤੋਂ ਯਾਰ, ਵੀ ਨਹੀਂ ਲੈਣੀ ਤੇ ਨਾ ਸੌਦਾ ਕਰੋ ਯਾਰ, ਨਹੀਂ ਜੱਚਦੀ ਅਗਲੇ ਨੂੰ।
ਹਾਂ ਹਾਂ, ਆ ਜੱਸ ਨੂੰ ਤਾਂ ਦੱਸੇ ਨਾ ਬੰਦਾ।
ਹਾਂ ਨਾ ਬਈ ਯਾਰ, ਮੈਂ ਤਾਂ ਨਾ 5000 ਤੋਂ ਘੱਟ ਸਾਈ ਨਾ ਪਵਾਵੋ, ਗੱਲ ਖਤਮ ਆ।
ਹਾਂ, ਬਸ ਸਹੀ ਆ ਉਹ ਤਾਂ।
150 ਜਿਹੜਾ ਪਾਉਂਦਾ ਉਹ ਲੈਣ ਵਾਲਾ ਨਹੀਂ ਹੁੰਦਾ ਯਾਰ।
ਹਾਂ,
ਹਾਂ ਅੱਛਾ ਵੀਰੇ, ਕਿੰਨੇ ਚਿਰ ਦੀ ਗੱਭਣ ਇਹਦੇ ਤੋਂ ਸ਼ੁਰੂਆਤ ਕਰੀ?
ਇਹ ਸੱਤਾਂ ਦੀ ਹੋ ਗਈ ਜੀ ਹੁਣ।
7 ਮਹੀਨਿਆਂ ਦੀ ਹੋ ਗਈ, ਵੀ ਮੰਨ ਲਾ 2 ਮਹੀਨੇ ਸਾਂਭਣੀ ਪਊਗੀ ਹਨਾ।
ਹਾਂ ਹਾਂ, ਦੋ ਜੀ, ਮਹੀਨਾ ਹੀ ਸਾਂਭਣੀ ਪੈਂਦੀ, ਮਹੀਨਾ ਪਹਿਲਾਂ ਵਹਿ ਗਈ ਜਾਂਦੀ ਆ।
ਹਾਂ, 20 ਦਿਨ 15 ਦਿਨ ਤਾਂ ਵਿਕਰੀ 'ਚ ਆ ਹੀ ਜਾਂਦਾ ਪਸ਼ੂ, ਸਹੀ ਗੱਲ ਆ ਬਾਈ।
ਹਾਂ,
ਅੱਛਾ ਵੀਰੇ, ਇਹ ਕਿੰਨੇ ਦੀ ਦੇਣੀ ਆਪਾਂ?
ਇਹ 22 ਦੀ ਦੇ ਦਾਂਗੇ ਜੀ।
ਬਾਈ ਦੀ ਮਾਣ ਤਾਣ ਕਰ ਦਾਂਗੇ ਵਿੱਚੋਂ, ਕਿੰਨਾ ਕੁ ਕਰਦੇ ਘਾਟੇ ਬਾਅਦ?
ਮਾਣ ਤਾਂ ਕਰਦਾ, ਕੋਈ ਗੱਲ ਨਹੀਂ, ਕਰਦਾ ਮੌਕੇ ਤੇ ਜਿੰਨਾ ਹੋਇਆ।
ਠੀਕ ਹੈ, 7 ਮਹੀਨੇ ਦੀ ਗੱਭਣ ਆ, ਆਪਣੀ ਚੈੱਕ ਆ ਵੀਰੇ?
ਹਾਂ ਜੀ, ਚੈੱਕ ਆਪਣੀ, ਅਗਲਾ ਕਰਾ ਕੇ ਲੈ ਜਾਵੇ।
ਠੀਕ ਆ, ਅਗਲਾ ਚੈੱਕ ਕਰਵਾ। ਠੀਕ ਆ ਬਾਈ, ਠੀਕ ਆ ਵੀਰੇ। ਤੋਰਨ ਨੂੰ ਤਾਂ ਰਹਿਣ ਦੀਏ ਇਹਨੂੰ ਹਨਾ, ਛਾਪ। ਹਾਂ, ਹੁੱਡਾ ਦਾ ਦੱਸਿਆ ਹੀ ਹੋਇਆ ਕਿੰਨਾ ਕੁ 10 ਜੇ ਗੌਰ ਨਾਲ ਵੇਖੇ ਫੇਰ ਪਤਾ ਲੱਗਦਾ, ਉਹ ਨਹੀਂ ਪਤਾ ਲੱਗਦਾ ਹਨਾ।
ਹਾਂ, ਉਹ ਤਾਂ ਨਹੀਂ ਲੱਗਦਾ। ਹੂੰ,
ਇਹਨੂੰ ਵੱਟਾ ਵੀ ਕੋਈ ਨਹੀਂ, ਦੁੱਧ ਪੀਣ ਵਾਲੇ ਨੂੰ ਕੀ ਮਾੜੀ ਆ ਬਾਈ ਹੈਂ, ਜਿਹਨੇ ਹੁਣ ਮਹੀਨੇ ਨੂੰ ਦੁੱਧ, ਹਾਂ ਦੁੱਧ ਦੇ ਦੇਣਾ ਇਹਨੇ ਬਾਈ ਯਾਰ।
ਇਹ ਆਉਂਦਾ ਕੀ ਐ ਇੰਨੇ ਚ। ਹੂੰ,
ਅੱਛਾ ਵੀਰੇ, ਆਹ ਜਿਹੜੀ ਡੱਬੀ ਵੈੜ ਆ ਬਾਈ,
ਇਹ ਡੱਬੀ 2 ਮਹੀਨਿਆਂ ਦੀ ਗੱਭਣ ਆ ਜੀ, ਚੈੱਕ ਪਾਸ ਆ ਜੀ।
ਚੈੱਕ ਪਾਸ ਆ ਵੀਰੇ? ਦੁੱਧ ਵੀਰੇ?
ਦੁੱਧ 7 ਹੋਊਗਾ, 6 ਕਹਿ ਕੇ ਦੇਵਾਂਗੇ ਜੀ।
ਠੀਕ ਹੈ ਵੀਰੇ, ਠੰਡੀ ਆ ਚੋਣ ਚਾਣ ਦੀ, ਵਾਧੂਗੀ ਕਿ ਜੇ ਕੋਈ ਸੇਵਾ ਕਰ ਲਏਗਾ ਵੀਰੇ?
ਜਮਾਂ ਠੰਡੀ ਜੀ। ਹਾਂ, ਵਾਧੂ ਜਮਾਂ ਭੁੱਖੇ ਘਰੋਂ ਆਈ ਆ, ਤੇਰੇ ਸਾਹਮਣੇ ਗੋਹਾ ਪੱਟਿਆ ਨਹੀਂ ਗਿਆ, ਪੱਟਦੇ ਸੀ।
ਦੁੱਧ 10 ਕਿਲੋ ਦੇਣਾ ਚਾਹੀਦਾ ਵੈੜ ਨੂੰ, ਜਿਵੇਂ ਦੀ ਵੈੜ ਦੀਆਂ ਨਖੇਰਾਂ ਨਖੂਰਾਂ ਖਾ ਪੀ ਕੇ ਹਨਾ, ਕੋਈ ਜ਼ਿਆਦਾ ਨਹੀਂਗਾ ਇਹਨੂੰ 5 ਕਿਲੋ ਡੰਗ ਦਾ ਦੁੱਧ ਵੀਰੇ।
ਹਾਂ, ਦੇਊਗੀ ਆਰਾਮ ਨਾਲ। ਹਾਂ ਹਾਂ,
ਅੱਛਾ ਇਹਦਾ ਰੇਟ ਕੀ ਰਹੂਗਾ ਵੀਰੇ?
ਇਹਦਾ ਮੁੱਲ 36,000 ਆ ਜੀ।
ਠੀਕ ਆ ਵੀਰੇ, ਤੇ ਮਾਣ ਤਾਣ ਕਰ ਦਾਂਗੇ ਵੀਰੇ?
ਹਾਂ, ਮਾਣ ਤਾਣ ਕਰਾਂਗੇ ਜ਼ਰੂਰ ਜੀ।
ਠੀਕ ਹੈ। ਲੈ ਮਿੱਤਰੋ, 2 ਮਹੀਨਿਆਂ ਦੀ ਗੱਭਣ ਆ, ਚੈੱਕ ਪਾਸ ਆ। ਇੱਕ ਗੱਲ ਦੱਸ ਦੇਣਾ, ਜਿਹੜਾ ਵੈੜ ਸਾਂਭ ਲੂਗਾ ਤਿਆਰੀ ਤੁਰੀ ਵਿੱਚ ਪਲ ਸਾਂਭ ਗਈ ਨਾ, ਉਹਦਾ ਜੋਬਨ ਜਿਹੜਾ ਦੁੱਗਣਾ ਹੋਣਾ, ਕਿਉਂਕਿ ਕਰਮਾਂ ਵਾਲੀ ਸਾਂਭਣ ਵਾਲੀ ਆ। ਵੀ ਰੂਹ ਨਾਲ ਕੋਈ ਇਹਨੂੰ ਪੱਠੇ ਦਾਣੇ ਪਾਉਣ ਲੱਗ ਜਾਵੇ ਤੇ ਇਹਨੇ ਦੁੱਧ ਆਟੋਮੈਟਿਕ ਹੀ ਰਬੜ ਵਾਂਗੂ ਵੱਧ ਆਉਣਾ ਕਰਮਾਂ ਵਾਲੀ ਨੇ ਮਿੱਤਰੋ। ਹਾਂ, ਦੇਖ ਸਕਦੇ ਹੋ ਤੁਸੀਂ। ਓਕੇ, 2 ਮਹੀਨਿਆਂ ਦੀ ਗੱਭਣ ਚੈੱਕ ਪਾਸ ਆ।
ਹਾਂ, ਇਹ
ਇਹ ਥਣ ਤੁਹਾਨੂੰ ਬਹੁਤ ਚੰਗਾ ਲੱਗਾ ਹਨਾ ਬਾਈ, ਚੋਣ ਵੀ ਚੰਗਾ ਲੱਗਾ ਹੋਊਗਾ।
ਥਣ ਬਹੁਤ ਚੰਗਾ, ਬਹੁਤ ਜ਼ਿਆਦਾ
ਠੀਕ ਆ। ਛੱਤੀ ਮਾੜਾ ਮਾੜਾ ਸਿੰਗ ਹੈਗਾ, ਦੀਪ ਵਿਖਾ ਦੇ ਬਾਈ, ਫੋਟ ਹੀ ਆ, ਫੋਟ ਹੀ ਆ ਮਾੜੀ ਮਾੜੀ।
ਫੋਟਾਂ ਹੀ ਫੁੱਟੀਆਂ ਉਹ ਤਾਂ।
ਫੋਟ ਲਾ ਲਓ, ਸਿੰਗ ਲਾ ਲਓ, ਤੁਹਾਡੇ ਤੇ ਡਿਪੈਂਡ ਆ। ਥਣ ਲੇਵੇ ਦੀ ਕੁਆਲਿਟੀ ਚੰਗੀ ਹੈ ਜਿੰਨੀ ਹੈਗੀ, ਵੈੜ ਸਾਂਭਣ ਸਾਂਭਣ ਵਾਲੀ ਆ ਕੱਲੀ। ਜਿਹੜਾ ਟੱਬਰ ਵੀਰ ਇਹਦੇ ਤੇ ਮਿਹਨਤ ਕਰ ਲਊਗਾ, ਕੁਛ ਨਾ ਕੁਛ ਖੱਟ ਲਊਗਾ। 3 ਨੰਬਰ ਤੇ ਝੋਟੀ ਜਿਹੜੀ ਵੀਰੇ?
ਇਹ 2-2.5 ਮਹੀਨਿਆਂ ਦੀ ਗੱਭਣ ਆ ਜੀ।
ਚੈੱਕ ਪਾਸ ਆ ਵੀਰੇ?
ਚੈੱਕ ਪਾਸ ਆ ਆਪਣੇ ਵੱਲੋਂ ਜੀ।
ਠੀਕ ਆ। ਵਜਨ ਵਜਨ ਬਹੁਤ ਆ ਝੋਟੀ ਦੇ ਵਿੱਚ ਹਨਾ?
ਹਾਂ।
ਅੱਛਾ, ਇਹਦੇ ਸਿੰਗ ਹਿੱਲਦੇ ਦੋਵੇਂ ਵੀਰੇ?
ਸਿੰਗ ਮਾੜੇ ਮਾੜੇ ਹਿਲਦੇ, ਇੱਕ ਤਾਂ ਪੂਰਾ ਹੀ ਹਿਲਦਾ, ਇੱਕ ਮਾੜਾ ਜਿਹਾ ਥੋੜਾ ਹਿਲਦਾ।
ਠੀਕ ਆ। ਅੱਛਾ, ਇਹ ਪਹਿਲਣ ਹੀ ਅਸਰ ਹੀ ਆ ਬਾਈ?
ਅਸਰ ਆਈ ਅਸਰ।
ਲੇਵਾ ਆਇਆ ਬਣਾਈ ਫਿਰਦੀ ਜਿਵੇਂ ਹੱਡੀ ਹੁੱਡੀ ਹੁੰਦੀ ਦੁੱਧ ਹਨਾ।
ਲੇਵਾ ਤਾਂ ਆਇਆ ਨਾ, ਸਾਂਭੀ ਅਗਲੇ ਦੀ ਚੰਗੀ ਆ ਤੇ।
ਕਈ ਵਾਰੀ ਐ ਵੀ ਹੋ ਜਾਂਦਾ ਨਾ ਵੀਰੇ, ਕਈ ਵਾਰੀ ਫਲ ਫੁੱਲ ਸੁੱਟ ਜਾਂਦਾ ਪਹਿਲੇ ਸੂਏ ਪਸ਼ੂ ਉਹ ਚੀਜ਼ ਦੇ ਵਿੱਚ ਹੈ।
ਨਹੀਂ ਆਪ ਬਾਅਦ ਦਾ ਤਾਂ ਕੋਈ ਕਹਿ ਨਹੀਂ ਸਕਦੇ ਆਪਾਂ ਕਿਆ ਕਰੇ ਅੱਗੇ।
ਹਾਂ, ਨਹੀਂ ਨਹੀਂ, ਇਹ ਵੈਸੇ ਗੱਲ ਕਰਦੇ ਆਪਾਂ।
ਹਾਂ,
ਇਹ ਕਿੰਨੇ ਦੀ ਦੇ ਦਿਆਂਗੇ ਵੀਰੇ?
ਇਹ ਦੇ ਦਾਂਗੇ 60,000 ਦੀ।
60,000 ਦੀ।
ਹਾਂਜੀ, ਮਾਣ ਤਾਣ ਕਰਾਂਗੇ।
ਮਾਣ ਤਾਣ ਕਰ ਦਾਂਗੇ ਵਿੱਚ? ਠੀਕ ਹੈ, ਕੱਢੀ ਬਾਹਰ ਨੂੰ ਤੋਰੀਂ ਵੀਰੇ ਮਾੜਾ ਜਿਹਾ। ਲੈ ਮਿੱਤਰੋ ਜੀ, ਅੱਜ 45-48 ਹਜ਼ਾਰ ਦਾ ਝੋਟੀ ਦੇ ਵਿੱਚ ਵਜਨ ਆ ਕੱਲਾ ਗੱਭਣ ਤੋਂ ਬਿਨਾਂ। ਜੇ ਤੁਸੀਂ ਸੋਚ ਲਓ ਵੀ ਇਹ ਲਿੱਸੀ ਫੇਕੀ ਆ ਜਾਣ ਵਾਲਿਆ, ਇਹੋ ਜਿਹੀ ਝੋਟੀਆਂ ਇਦਾਂ ਦੇ ਉੱਤੇ ਵੇਖ ਲਓ ਤੁਸੀਂ, ਹੋਰ 3 ਮਹੀਨਿਆਂ ਨੂੰ 75-75 ਹਜ਼ਾਰ ਨੂੰ ਉਂਝ ਹੀ ਵਿਕਣੀਆਂ ਇਹ ਕਰਮ ਵਾਲੀਆਂ।
ਹਾਂ ਬਈ,
ਬਹੁਤ ਨਿੱਗਰ ਜਾਨ ਵਾਲੀ ਝੋਟੀ ਆ, 2.5 ਮਹੀਨਿਆਂ ਦੀ ਗੱਭਣ ਆ ਤੇ ਚੈੱਕ ਪਾਸ ਆ, ਤੁਸੀਂ ਕਰਵਾ ਲਿਓ, ਵੀਰ ਨੇ ਆਪਦੀ ਕਰਵਾਈ ਹੋਈ ਆ ਬਾਈ। ਹੈਂ ਸਿੰਗ ਹਿਲਾ ਕੇ ਦਿਖਾ ਦੀ ਮਾੜਾ ਜਿਹਾ ਵੀਰੇ। ਸਿੰਗ ਬਣ ਵੀ ਜਾਊਗਾ ਜੇ ਕੋਈ ਬਣਾਉਣ ਵਾਲਾ ਬੰਦਾ ਹੋਵੇ ਨਾ, ਨਿੱਕਾ ਨਿੱਕਾ ਹੀ ਰਹਿ ਜਾਊ ਜਮਾਂ।
ਆ ਜਾਂਦੇ ਹਿਲਦਾ ਉਹ ਘੱਟ ਆ।
ਠੀਕ ਆ ਵੀਰੇ, ਓਕੇ। ਅੱਛਾ ਵੱਡੇ ਵੀਰੇ, ਇਹ 3 ਨੰਬਰ ਤੇ ਹੋ ਗਈ ਆਪਣੀ ਹਨਾ। ਜਿਹੜੀ 4 ਨੰਬਰ ਤੇ ਝੋਟੀ ਆ ਬਾਈ?
4 ਨੰਬਰ ਤੇ ਹੀ ਉਹ ਕਹਿੰਦੇ ਆ 32-33 ਦਿਨ ਦੀ ਬਣੀ ਆ, ਪਰ ਆਪਾਂ ਖਾਲੀ ਕਰਕੇ ਲਈਏ।
ਹਾਂ, ਫੰਡਰ ਕਰਕੇ ਦੇਣੀ। ਠੀਕ ਆ ਵੀਰੇ।
ਹਾਂ, ਫੰਡਰ ਕਰਕੇ ਦੇਣੀ ਆ।
ਤੇ ਇਹ ਕਿੰਨੇ ਦੀ ਦੇ ਦਈਏ ਵੀਰੇ?
ਤੇ ਇਹ ਦੇ ਦਾਂਗੇ 50,000 ਦੀ।
50,000 ਦੀ।
ਹਾਂਜੀ, ਮਾਣ ਤਾਣ ਜ਼ਰੂਰ ਕਰਾਂਗੇ।
ਮਾਣ ਤਾਣ ਕਰ ਦਿਆਂਗੇ ਵਿੱਚ ਵੀਰੇ? ਠੀਕ ਹੈ ਵੀਰੇ। ਤੋਰੀ ਮਾੜੀ, ਕੱਦ ਬਹੁਤ ਆ ਹਨਾ ਬਾਈ, ਤੋਰੀ ਮਾੜਾ ਵੀਰੇ।
ਤੋਰਨ ਨੂੰ ਥੋੜੀ ਜਿਹੀ ਹੁਣੇ ਆਈ ਆ, ਡਰਦੀ ਜੀ ਜ਼ਿਆਦੇ ਆ ਤੇ
ਅੱਜ ਹੀ ਆਈ ਆ ਹੈ, ਡਰਦੀ ਆ। ਨਿੱਗਰ ਨੁੱਗਰ ਬਹੁਤ ਆਖਣਾ ਯਾਰ।
ਨਿੱਗਰ ਕੱਦ ਬਹੁਤ ਵੱਡਾ ਲੈ, ਮੇਰੇ ਬਰਾਬਰ ਹੀ ਆਉਂਦੀ ਹੈ।
ਹਾਂ, ਮੈਂ ਉਹੀ ਸੋਚੀ ਆ ਨਾ, ਜੇ ਕਿ ਟਿਕਾਣੇ ਤੇ ਤਿਆਰ ਤੂਰ ਹੋ ਜੇ ਬਾਈ ਕਿੰਨਾ ਹਨਾ, ਮੈਂ ਬਹੁਤ ਡਬਲ ਮੈਂ ਬਣੂਗੀ।
ਹਾਂ,
ਇਹ 32-33 ਦੇ ਨਾਲ ਇਹ ਮੰਨ ਲਾ ਇੱਕ ਗੱਲ ਇਹਦੀ ਕਲੀਅਰ ਕੀਤੀ ਹੈ ਵੀਰੇ, ਪੁੱਛਿਆ ਸੀ ਇਹ ਮੰਨ ਲਾ ਸਾਣ ਤੋਂ ਬਣੀ ਹੈ ਜਾਂ ਟੀਕੇ ਤੋਂ ਬਣੀ ਹੋਈ ਹੈ?
ਟੀਕੇ ਤੋਂ ਟੀਕੇ।
ਟੀਕੇ ਤੋਂ ਬਣੀ ਹੈ। ਠੀਕ ਆ। ਲੈ ਮਿੱਤਰੋ, ਇਹ 4 ਜਾਨਵਰ ਸੀ ਵੀਰੇ ਦੇ ਕੋਲੇ। ਚਾਰਾਂ ਜਾਨਵਰਾਂ ਨੂੰ ਖਰੀਦਣ ਦੇ ਲਈ ਤੁਹਾਨੂੰ ਆਉਣਾ ਪੈਣਾ ਵਾ ਪਿੰਡ ਭਾਣੇ ਦੇ ਵਿੱਚ। ਭਾਣੇ ਪਿੰਡ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ। ਅੱਛਾ ਵੀਰੇ, ਨਾਮ ਕੀ ਪੁੱਛ ਕੇ ਆਉਣ ਬਾਈ?
ਨਾਮ ਜਗਦੀਪ ਸਿੰਘ ਆ ਜੀ।
ਜੀ।
ਹਾਂਜੀ,
ਤੇ ਪਿੰਡ ਦੇ ਵਿੱਚ ਜਿਵੇਂ ਆਪਾਂ ਨੂੰ ਜਾਣਦੇ ਹੁੰਦੇ ਕਹਿ ਕੇ?
ਬਸ ਕੋਈ ਗੱਲ ਨਹੀਂ, ਜਾਣਦੇ ਹੀ ਸਾਰੇ ਤਕਰੀਬਨ।
ਠੀਕ ਨਹੀਂ ਵੀ ਰਾਜੂ ਕੇ ਵਾਲੀ ਗਲੀ 'ਚ, ਰਾਜੂ ਕੇ ਵਾਲੀ ਗਲੀ 'ਚ ਜਗਦੀਪ ਬਾਈ ਦਾ ਘਰ ਪੁੱਛ ਲੈਣਾ ਹਨਾ।
ਰਾਜੂ ਗਿਆਂ ਵਾਲੀ ਗਲੀ 'ਚ। ਹਾਂ ਹਾਂਜੀ,
ਕਈ ਵਾਰੀ ਫੋਨ ਨਹੀਂ ਲੱਗਦਾ, ਫਿਰ ਸੌਖਾ ਹੋ ਜਾਂਦਾ ਵੀਰੇ ਜੀ।
ਨਹੀਂ ਕੋਈ ਗੱਲ।
ਠੀਕ ਹੈ ਬਾਈ, ਨੰਬਰ ਕਿੰਨਾ ਵੀਰੇ ਆਪ?
ਪੁਰਾਣੀ ਬੈਂਕ ਕੋਲੇ ਕਹਿ ਦੇਣ, ਜਿੱਥੇ ਪਹਿਲਾਂ ਪੁਰਾਣੀ ਬੈਂਕ ਸੀ।
ਠੀਕ ਹੈ, ਪੁਰਾਣੀ ਬੈਂਕ ਦੇ ਕੋਲੇ। ਨੰਬਰ ਕਿੰਨਾ ਵੀਰੇ ਆਪਣਾ?
ਆਪਣਾ 99157 ਜੀ 50734, 99157 50734।
ਇੱਕ ਵਾਰੀ ਹੋਰ ਬੋਲ ਦਈਏ ਜੀ। ਜੀ ਠੀਕ ਆ, ਇਸ ਨੰਬਰ ਤੇ ਕਰ ਲਿਓ ਵੀਰੇ ਨਾਲ ਤੁਸੀਂ ਗੱਲਬਾਤ। ਮਿੱਤਰੋ, ਚਾਰੇ ਜਾਨਵਰ ਦਿਖਾਤੇ ਆ, ਡਿਟੇਲ ਲੈਤੀ ਆ। ਅਗਲੀ ਗੱਲਬਾਤ ਲਈ ਨੰਬਰ ਸਕਰੀਨ ਤੇ ਲਾਇਆ ਹੋਇਆ, ਪਿੰਡ ਭਾਣਾ, ਜ਼ਿਲ੍ਹਾ ਫਰੀਦਕੋਟ।